ਨੋਮੀਨੇਸ਼ਨਸ ਦਾ ਦਿਨ ਆਖਰੀ, ਕਿਸੇ ਵੀ ਹਾਲ 'ਚ ਲੈਣੀ ਸਰਪੰਚੀ। ਪਿੰਡ ਦੀ ਪ੍ਰਧਾਨਗੀ ਲਈ ਸ਼ਰੇਆਮ ਗੁੰਡਾਗਰਦੀ, ਕਿਤੇ ਪਾੜੇ ਕਾਗਜ਼, ਕਿਤੇ ਖੂਨੀ ਝੜਪਾਂ ਤੇ ਕਿਤੇ ਬਦਇੰਤਜ਼ਾਮੀ। ਇੱਕ ਸਾਲ ਦੀ ਦੇਰੀ ਤੋਂ ਬਾਅਦ ਜਦ ਤੋਂ ਪੰਚਾਇਤੀ ਚੋਣਾਂ ਦਾ ਐਲਾਨ ਹੋਇਆ, ਧੱਕੇਸ਼ਾਹੀ, ਬਦਇੰਤਜ਼ਾਮੀ ਦੀਆਂ ਖਬਰਾਂ ਵੀ ਨਿਕਲ ਕੇ ਸਾਹਮਣੇ ਆਣੀਆਂ ਸ਼ੁਰੂ ਹੋ ਗਈਆਂ। ਪਰ ਨਾਮਜ਼ਦਗੀ ਦੇ ਅਖੀਰਲੇ ਦਿਨ ਤਾਂ ਗੁੰਡਾਗਰਦੀ ਤੇ ਧੱਕੇਸ਼ਾਹੀ ਦੀਆਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ ਗਈਆਂ। ਕਿਧਰੇ ਲੋਕਾਂ ਦੇ ਕਾਗਜ਼ ਪਾੜ ਦਿੱਤੇ ਗਏ, ਕਿਧਰੇ ਖੂਨੀ ਝੜਪਾਂ ਹੁੰਦੀਆਂ ਨਜ਼ਰ ਆਈਆਂ ਤੇ ਕਿਧਰੇ ਬਦਇੰਤਜ਼ਾਮੀ ਕਾਰਨ ਲੋਕਾਂ ਨੂੰ ਖੱਜਲ ਖੁਆਰੀਆਂ ਦਾ ਸਾਹਮਣਾ ਕਰਨਾ ਪਿਆ ਤੇ ਕਿਧਰੇ ਲੋਕਾਂ ਦੇ ਕਾਗਜ਼ ਜ਼ਮੀਨ ਤੇ ਕੱਖਾਂ ਵਾਂਗ ਰੁਲਦੇ ਵੀ ਵਿਖਾਈ ਦਿੱਤੇ। ਨਾਲ ਹੀ ਨਿਕਲਦਾ ਵਿਖਾਈ ਦਿੱਤਾ ਪ੍ਰਸ਼ਾਸਨ ਦੇ ਦਾਅਵਿਆਂ ਦਾ ਜਨਾਜ਼ਾ ਕਿ ਸਭ ਕੁਝ ਕੰਟਰੋਲ 'ਚ ਹੈ, ਇੰਤਜ਼ਾਮ ਪੂਰੇ ਨੇ, ਕਿਹਾ ਤਾਂ ਇਹੀ ਜਾ ਰਿਹਾ। ਜੀ ਹਾਂ, ਸਭ ਤੋਂ ਪਹਿਲਾਂ ਤੁਹਾਨੂੰ ਜੀਰਾ ਦੀਆਂ ਤਸਵੀਰਾਂ ਵਿਖਾਉਂਦੇ ਹਾਂ, ਜਿੱਥੇ ਬੀਤੇ ਦਿਨੀ ਹਾਲਾਤ ਕਾਬੂ ਤੋਂ ਬਾਹਰ ਤਣਾਅਪੂਰਨ ਹੁੰਦੇ ਨਜ਼ਰ ਆਏ। ਸ਼ੁੱਕਰਵਾਰ ਨੂੰ ਮਾਹੌਲ ਭਖਦਾ ਵਿਖਾਈ ਦਿੱਤਾ। ਸਰਪੰਚੀ ਦੇ ਉਮੀਦਵਾਰ ਅੰਗਰੇਜ਼ ਸਿੰਘ ਵੱਲੋਂ ਇਲਜ਼ਾਮ ਲਾਏ ਗਏ ਕਿ ਉਹਨਾਂ ਨਾਲ ਬਦਸਲੂਕੀ ਕੀਤੀ ਗਈ, ਦਸਤਾਰ ਤੱਕ ਲਾ ਦਿੱਤੀ ਗਈ। ਇਹ ਸਭ ਕੁਝ aam aadmi party ਦੇ ਗੁੰਡਿਆਂ ਨੇ ਕੀਤਾ। ਸਰਪੰਚੀ ਦੇ ਕਾਗਜ਼ ਭਰਨ ਮੌਕੇ ਜਲਾਲਾਬਾਦ 'ਚ ਵੀ ਖੂਨੀ ਝੜਪ ਵੇਖਣ ਨੂੰ ਮਿਲੀ। ਇੱਥੇ ਕਈ ਉਮੀਦਵਾਰਾਂ ਦੀਆਂ ਫਾਈਲਾਂ ਖੋਹ ਲਈਆਂ ਗਈਆਂ, ਕਈ ਆਪਸ 'ਚ ਭਿੜਦੇ ਨਜ਼ਰ ਆਏ ਤੇ ਵੱਖੋ-ਵੱਖ ਪਾਰਟੀਆਂ ਦੇ ਆਗੂ ਸਰਕਾਰੀ ਪ੍ਰਬੰਧਾਂ ਦੀ ਨਿਖੇਧੀ ਕਰਦੇ ਨਜ਼ਰ ਆਏ।
ਦੇਖਣਾ ਕੀ ਗੁੰਡਾਗਰਦੀ ਆ, ਸਾਰੇ ਆ ਲਾਈਨ 'ਚ ਬਿਨਾਂ ਫਾਈਲਾਂ ਤੋਂ ਵੈਸੇ ਹੀ ਖੜਿਆਏ ਇਹਨਾਂ ਨੇ, ਸਵੇਰ ਦੇ ਹੀ ਖੜਿਆਏ ਆ। ਬੁੜੀਆਂ ਬੰਦੇ ਝਾੜੂ ਵਾਲਿਆਂ ਨੇ ਵੈਸੇ ਹੀ ਖੜਿਆਏ ਆ, ਕੋਈ ਫਾਈਲਾਂ ਨਹੀਂ ਭਰੀਆਂ, ਨਹੀਂ ਤਾਂ ਪਹਿਲੋਂ ਦੀਆਂ ਫਾਈਲਾਂ ਭਰੀਆਂ। ਇਹਦਾ ਇਹਨਾਂ ਨੇ ਬਸ ਇਹ ਆ ਕਿ ਲਾਈਨ ਨਾ ਲੱਗੇ ਇਹਨਾਂ ਦੀ ਆਵੇ ਉੱਥੇ।
ਆ ਹੁਣ ਕੀ ਮਾਮਲਾ ਬਣਿਆ? ਤੁਸੀਂ ਫਾਈਲ
ਮਾਮਲਾ ਇਹੀ, ਸਾਡੇ ਬੰਦੇ ਦੀਆਂ ਫਾਈਲਾਂ ਖੋਹ ਕੇ ਭੱਜੇ ਆ।
ਤੁਹਾਡੀ ਦਸਤਾਰ ਵੀ ਲਾਈ ਗਈ ਹੈ।
ਦਸਤਾਰ ਇਸੇ ਕਰਕੇ ਲਾਈ, ਅਸੀਂ ਉਹਨੂੰ ਰੋਕਦੇ ਹੀ ਨਾ ਖੋਹ ਤੇ ਉਹਨਾਂ ਨੇ ਦਸਤਾਰ ਲਾ ਦਿੱਤੀ।
ਤੇ ਮੰਡੀਰ ਨਾਲ ਇਕੱਠੀ ਕਰਕੇ ਤੇ ਸਿਰ 'ਚ ਡਾਂਗਾਂ ਮਾਰੀਆਂ ਨੇ।
ਪਿੰਡ ਦੇ ਵਿੱਚ ਇਹਨਾਂ ਨੇ ਗੁੰਡਾਗਰਦੀ ਬਣਾਈ ਹੋਈ ਹੈ ਸਾਡੇ ਨਾਲ ਵੀ ਅਸੀਂ ਪੇਪਰ ਸਾਰੇ ਖੋਲ ਗਏ ਸਾਡੇ ਕੋਲੋਂ।
ਫਿਰੋਜ਼ਪੁਰ 'ਚ ਤਾਂ ਪੰਚਾਇਤੀ ਲੈਣ ਆਏ ਉਮੀਦਵਾਰਾਂ ਨੂੰ ਪੁਲਿਸ ਦੇ ਥੱਪੜ ਤੇ ਡੰਡੇ ਨਸੀਬ ਹੋਏ। ਜਿਹਾਂ ਇੱਥੇ ਨਾਮਜ਼ਦਗੀ ਭਰਨ ਵਾਲਿਆਂ ਦੀ ਉਹਨਾਂ ਦੇ ਸਮਰਥਕਾਂ ਦੀ ਭੀੜ ਇੰਨੀ ਜ਼ਿਆਦਾ ਹੋ ਗਈ ਕਿ ਪੁਲਿਸ ਨੂੰ ਥੱਪੜ ਅਤੇ ਡੰਡਿਆਂ ਦਾ ਇਸਤੇਮਾਲ ਕਰਨਾ ਪਿਆ, ਜਿੱਥੇ ਬਦਇੰਤਜ਼ਾਮੀ ਕਾਰਨ ਲੋਕ ਖੱਜਲ ਖੁਆਰ ਹੁੰਦੇ ਨਜ਼ਰ ਆਏ। ਫਿਰੋਜ਼ਪੁਰ ਦੇ ਹੀ ਮਮਦੋਟ 'ਚ ਵੀ ਕਾਗਜ਼ ਭਰਨ ਦੌਰਾਨ ਉਮੀਦਵਾਰ ਆਪਸ 'ਚ ਭਿੜ ਗਏ।
ਹਾਲਾਤ ਤੁਹਾਡੇ ਸਾਹਮਣੇ ਨੇ, ਕਿਹੋ ਜਿਹੇ ਹਾਲਾਤ ਬਣੇ ਨੇ। ਤੜਕੋਂ ਸਵੇਰੇ ਛੇ ਵਜੇ ਦੇ ਪੰਜ ਵਜੇ ਲੋਕ ਆਏ ਨੇ। ਜਿਹੜੇ ਪੰਜ ਵਜੇ ਛੇ ਵਜੇ ਆਏ, ਉਹ ਅਜੇ ਬਾਹਰ ਖੜੇ ਨੇ, ਜਿਹੜੇ ਪਿੱਛੋਂ ਆਏ ਨੇ ਅੰਦਰ ਵੜ ਗਏ।
ਸਿਸਟਮ ਕੀ ਹੈ ਫਿਰ?
ਸਿਸਟਮ ਸਿਸਟਮ ਬਿਲਕੁਲ ਇਹਨਾਂ ਤੋਂ ਬਾਹਰ ਹੋਇਆ ਪਿਆ। ਇਹਨਾਂ ਕੋਲ ਬਿਲਕੁਲ ਸਿਸਟਮ ਕੰਟਰੋਲ ਹੋਇਆ ਨਹੀਂਗਾ, ਨਾ ਪਿੱਛੇ ਹੋਇਆ ਤੇ ਨਾ ਇੱਥੇ ਹੋਇਆ। ਲੋਕਾਂ ਨੂੰ ਇਸ ਇਲੈਕਸ਼ਨ 'ਚ ਖੱਜਲ ਖੁਆਰੀ ਜਿੰਨੀ ਇਸ ਇਲੈਕਸ਼ਨ 'ਚ ਹੋਈ ਨਾ, ਕਦੀ ਕਿਸੇ ਨੂੰ ਖੱਜਲ ਖੁਆਰੀ ਨਹੀਂ ਜੀ ਹੋਈ। ਕਈ ਬੰਦੇ ਕੱਲ ਸ਼ਾਮ ਤੱਕ ਚੂਲਾ ਟੈਸ ਨੂੰ ਰੋਂਦੇ ਫਿਰਦੇ ਸੀ।
ਜੇਕਰ ਗੱਲ ਮੋਗਾ ਦੀ ਕਰੀਏ ਤਾਂ ਨਾਮਜ਼ਦਗੀ ਦੇ ਅਖੀਰਲੇ ਦਿਨ ਮੋਗਾ ਦੇ ਲੰਡੇਕੇ, ਧਰਮਕੋਟ, ਕੋਟ ਈਸੇ ਖਾਂ 'ਚ ਗੁੰਡਾਗਰਦੀ ਵੇਖਣ ਨੂੰ ਮਿਲੀ। ਕਾਗਜ਼ ਦਾਖਲ ਕਰਨ ਆਏ ਉਮੀਦਵਾਰਾਂ ਦੀਆਂ ਫਾਈਲਾਂ ਫਾੜ ਕੇ ਸੁੱਟ ਦਿੱਤੀਆਂ ਗਈਆਂ। ਇਲਜ਼ਾਮ ਲੱਗੇ ਕਿ ਇਹ ਸਭ ਕੁਝ ਪੁਲਿਸ ਦੀ ਮੌਜੂਦਗੀ 'ਚ ਹੋਇਆ।
ਲੱਭੀ ਨੇ, ਲੱਭੀ ਨੇ ਗੱਲੀ ਲਾਇਆ ਵਾ, ਉਹ ਸਾਰੇ ਬੈਠੇ, ਮੇਰੀ ਫੈਨ ਕੋਈ ਇਹਨੇ ਮੇਰੀ ਫੈਨ ਦੇ ਦੋ। ਇਹਨਾਂ ਦੀਆਂ ਡਿਊਟੀਆਂ ਕਾਹਦੇ ਵਾਸਤੇ ਆ?
ਸੁਬਾਹ ਛੇ ਵਜੇ ਤੋਂ ਲੈ ਕੇ ਲਾਈਨਾਂ ਵਿੱਚ ਖੜੇ ਸੀਗੇ, ਨਾਮਜ਼ਦਗੀ ਭਰਨ ਆਏ ਸੀਗੇ ਤੇ ਜਦੋਂ ਵੀ ਗਿਆਰਾਂ ਵਜੇ ਗੇਟ ਖੁੱਲਿਆ ਤਾਂ ਮੈਂ ਜਦੋਂ ਸਾਨੂੰ ਪੁਲਿਸ ਇੱਕ ਲੇਡੀਜ਼ ਇੱਕ ਜੈਂਟਸ ਨੂੰ ਟਪਾ ਰਹੀ ਸੀ, ਜਦੋਂ ਮੇਰੀ ਟਰਨ ਆਈ ਤਾਂ ਉਹ ਮੈਨੂੰ ਜਦੋਂ ਠੰਡੇ ਡੰਡੇ ਥੱਲੋਂ ਟਪਾਉਣ ਲੱਗੇ, ਪਿੱਛੋਂ ਆਮ ਪਾਰਟੀ ਦੇ ਵਰਕਰ ਜੱਸਾ ਸਿੰਘ ਨੇ ਆ ਕੇ ਮੇਰੇ ਵਾਲ ਪੱਟੇ ਤੇ ਮੇਰੀ ਉੱਥੇ ਚੁੰਨੀ ਪਾੜ ਕੇ ਸਿੱਟਤੀ। ਮੇਰੇ ਜੜ੍ਹ ਤੋਂ ਵਾਲ ਪੱਟ ਕੇ ਜਦੋਂ ਮੈਂ ਅੰਦਰ, ਉਹਨਾਂ ਨੇ ਮੈਨੂੰ ਲੰਘਾਤਾ, ਇਹ ਵੀ ਧੱਕੇ ਨਾਲ ਅੰਦਰ ਆ ਗਿਆ। ਇਹਨੇ ਮੇਰਾ ਲਿਫਾਫਾ ਖੋਹਿਆ, ਜਿਹੜੀਆਂ ਫਾਈਲਾਂ ਉਹ ਰੱਦੂ ਫੱਦੂ ਕਰਤੀਆਂ। ਪਰ ਜੁਗਰਾਜ ਸਿੰਘ ਹੈੱਡਕੁਆਟਰ ਨੇ ਕੋਲੇ ਖੜ ਕੇ ਮੇਰੇ ਮੂੰਹ ਤੇ ਥੱਪੜ ਮਰਵਾਏ, ਪੁਲਿਸ ਨੇ ਪੂਰਾ ਸਾਥ ਦਿੱਤਾ। ਇਹ ਗੁੰਡਾਗਰਦੀ ਹੋ ਰਹੀ ਹੈ ਆਮ ਪਾਰਟੀ ਦੇ ਰਾਜ ਵਿੱਚ।
ਪੰਚਾਇਤੀ ਚੋਣਾਂ 'ਚ ਹੋ ਰਹੀ ਇਸ ਸ਼ਰੇਆਮ ਗੁੰਡਾਗਰਦੀ ਨੂੰ ਲੈ ਕੇ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਵੀ ਆਪ ਸਰਕਾਰ ਨੂੰ ਘੇਰਦੇ ਨਜ਼ਰ ਆਏ। ਮਜੀਠੀਆ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕਰਕੇ ਇਲਜ਼ਾਮ ਲਾਇਆ ਗਿਆ ਕਿ ਨਾਮਜ਼ਦਗੀ ਭਰਨ ਆਏ ਉਮੀਦਵਾਰ ਸਵੇਰੇ ਅੱਠ ਵਜੇ ਤੋਂ ਲਾਈਨਾਂ 'ਚ ਲੱਗੇ ਹੋਏ ਸੀ। ਸਰਕਾਰ ਦੀ ਗੁੰਡਾਗਰਦੀ ਨਾਲ aam aadmi party ਦੇ ਕਰਿੰਦੇ ਵੱਲੋਂ ਆਪ ਨਾਲ ਜੁੜੇ ਲੋਕਾਂ ਨੂੰ ਖਿੜਕੀ ਦੇ ਰਾਹੀਂ ਅੰਦਰ ਵਾੜਿਆ ਜਾ ਰਿਹਾ ਸੀ।
ਉਧਰ ਭਿੱਖੀਵਿੰਡ ਵਿਖੇ ਵੀ ਕਾਗਜ਼ ਦਾਖਲ ਕਰਵਾਉਣ ਸਮੇਂ aam aadmi party ਅਤੇ ਕਾਂਗਰਸੀ ਵਰਕਰ ਆਪਸ 'ਚ ਭਿੜਦੇ ਨਜ਼ਰ ਆਏ। ਇੱਥੇ ਵੀ ਖੂਨੀ ਝੜਪ ਵੇਖਣ ਨੂੰ ਮਿਲੀ, ਜਿਸ 'ਚ ਸੱਤ ਲੋਕ ਜ਼ਖਮੀ ਹੋ ਗਏ। ਬਾਬਾ ਬਕਾਲਾ ਤੋਂ ਨਿਕਲ ਕੇ ਸਾਹਮਣੇ ਆਈਆਂ ਤਸਵੀਰਾਂ ਨੇ ਵੀ ਪੰਚਾਇਤੀ ਚੋਣਾਂ ਨੂੰ ਲੈ ਕੇ ਕੀਤੇ ਗਏ ਪ੍ਰਬੰਧਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ।
ਜਾਂਦੇ ਨਾ ਹੀ ਕਿ ਪਾਰਟੀ ਆਏ ਆ, ਨਹੀਂ ਕਹਿਣਾ ਜੋ ਜਾਣ ਡਿਆ ਸੀ ਤੇ ਚਲੋ ਕਾਫਲਾ ਅੱਗੇ ਜਾਣ ਡਿਆ ਸੀ, ਅਸੀਂ ਆਪਦੇ ਕੰਮ ਜਾਣ ਡਿਆ ਗਏ। ਤੇ ਮਹਿਲ ਸਿੰਘ, ਠੀਕ ਹੈ ਨਾ, ਇੱਕ ਉਹਦਾ ਪੁੱਤਾ ਰੋਬਨ, ਅਹ ਮੁੰਡਾ ਦਾ ਰੋਬਨ ਸਿੰਘ ਆ, ਇੱਕ ਨਿਸ਼ਾਨ ਸਿੰਘ, ਇੱਕ ਸੱਚਾ ਮਹਿਲਾ, ਇੱਕ ਮਨਦੀਪ ਸਿੰਘ। ਇਹਨਾਂ ਚੋਹਾਂ ਨਾਲ ਪਿੱਛੋਂ ਜਾਂਦੇ ਸਾਡੇ ਤੇ ਹਮਲਾ ਕੀਤਾ ਹੈ। ਨਾ ਹੀ ਭਾਈ ਭਾਈ ਜਾਣ ਡਿਆ, ਮਗਰੋਂ ਇਹਨਾਂ ਹਮਲਾ ਕੀਤਾ ਹੈ। ਇਹਨਾਂ ਕੋਲ ਹਥਿਆਰ ਸੀਗੇ ਤੇਜ਼ ਧਾਰ, ਇੱਕ ਆਹ ਕੋਈ ਇੱਥੇ ਮੇਰੇ ਨਾਲ ਕੱਦਾ ਮਾਰਿਆ ਹੱਥ ਦੇ ਦਾ ਵੱਜਾ।
ਤੇ ਤੇ ਤੁਸੀਂ ਫਾਈਲਾਂ ਫਾਈਲਾਂ ਅੰਦਰ ਜਮ੍ਹਾਂ ਕਰਾਉਣ ਜਾਂਦੇ ਸੀ?
ਜਾਂ ਤੇ ਉਸੇ ਕੰਮ ਹੀ ਟਾਈਮ ਪਰ ਅਸੀਂ ਆਪਦੀ ਅਮਨ ਸ਼ਾਂਤੀ ਨਾਲ ਜਾਣ ਡਿਆ ਨਾ, ਸਾਡਾ ਕੋਈ ਤੇਜ਼ ਧਾਰ ਹਥਿਆਰ ਨਾਲ ਸਾਰਿਆਂ ਨੇ ਫੜੇ ਸੀ।
ਪੁਲਿਸ ਨੇ ਤਾਂ ਪ੍ਰਬੰਧ ਬੜੇ ਕੀਤੇ ਇਹਦੇ।
ਨਾ ਨਾ, ਪੁਲਿਸ ਸਾਰੀ ਉਹਨਾਂ ਦੀ ਫੇਵਰ ਸੀਗੀ, ਅਸੀਂ ਚੁੱਪ ਕਰਕੇ ਸ਼ਾਂਤੀ ਨਾਲ ਜਾਣ ਡਏ ਹਾਂ। ਉਹਨਾਂ ਨੇ ਸਾਡੇ ਤੇ ਨਜਾਇਜ਼ ਹਮਲਾ।
ਤਸਵੀਰਾਂ ਤਾਂ ਤੁਹਾਨੂੰ ਚੰਦ ਦੇ ਵਿਖਾਈਆਂ ਨੇ, ਪਰ ਹਾਲ ਸੂਬੇ ਭਰ 'ਚ ਇਹੀ ਵੇਖਣ ਨੂੰ ਮਿਲਿਆ। ਬਦ ਇੰਤਜ਼ਾਮੀ, ਖੱਜਲ ਖੁਆਰੀ ਤੇ ਗੁੰਡਾਗਰਦੀ ਸੱਤਾ ਧਿਰ ਤੇ ਇਲਜ਼ਾਮ ਲੱਗਦੇ ਵਿਖਾਈ ਦਿੱਤੇ, ਪ੍ਰਸ਼ਾਸਨ ਬੇਵੱਸ ਵਿਖਾਈ ਦਿੱਤਾ ਤੇ ਇਹਨਾਂ ਤਸਵੀਰਾਂ ਨੇ ਸਵਾਲ ਖੜਾ ਕਰ ਦਿੱਤਾ ਕਿ ਜੇਕਰ ਨੋਮੀਨੇਸ਼ਨਸ ਦੇ ਅਖੀਰਲੇ ਦਿਨ ਅਜਿਹੇ ਹਾਲਾਤ ਬਣ ਗਏ ਤਾਂ ਕੀ ਵਾਕਈ 'ਚ ਪੰਦਰਾਂ ਅਕਤੂਬਰ ਨੂੰ ਵੋਟਾਂ ਅਮਨੋ ਅਮਾਨ ਨਾਲ ਪੈ ਜਾਣਗੀਆਂ? ਦੱਸੋ ਕਿ ਕੀ ਸਮਝੀਏ? Bureau report, P T C news.